ਸੁਣੋ, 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 ਗਰਮੀ ਦੀਆਂ ਛੁੱਟੀਆਂ ਮੁੱਕਣ ਵਾਲੀਆਂ ਨੇ ਤੇ ਹੁਣ ਵਕਤ ਆ ਗਿਆ ਹੈ ਕਿ ਆਪਾਂ ਮੁੜ ਸਕੂਲ ਚਲੀਏ। ਇਸ ਵਾਰ ਸੌ ਫੀਸਦੀ ਹਾਜ਼ਰੀ ਦੀ ਪੁਕਾਰ। ਹੁਣ ਬੱਚਿਆਂ ਨੂੰ ਸਕੂਲ ਵਾਪਸ ਲਿਆਉਣ ਲਈ ਮਾਪਿਆਂ ਤੇ ਬੱਚਿਆਂ ਨੂੰ ਮਿਲ ਕੇ ਇੱਕ ਤਿਆਰੀ ਕਰਨੀ ਪਏਗੀ ਤੇ ਇਹ ਤਿਆਰੀ ਕਿੱਦਾਂ ਕਰਨੀ ਹੈ, ਆਓ ਸਮਝੀਏ। ਦੇਖੋ ਜੀ, ਛੁੱਟੀਆਂ ਦੌਰਾਨ ਬਹੁਤ ਸਾਰੇ ਬੱਚੇ ਆਪਣੇ ਨਾਨਕੇ ਪਿੰਡ ਚਲੇ ਜਾਂਦੇ ਨੇ ਤੇ ਇਹਦੇ ਵਿੱਚ ਕੋਈ ਗਲਤ ਗੱਲ ਵੀ ਨਹੀਂ ਹੈ, ਇਹ ਬਹੁਤ ਵਧੀਆ ਚੀਜ਼ ਹੈ। ਪਰ ਜ਼ਰੂਰੀ ਹੈ ਕਿ ਉਹ ਉੱਥੋਂ ਵਾਪਸ ਵੀ ਆਉਣ। ਸਕੂਲ ਸ਼ੁਰੂ ਹੋਣ ਤੋਂ ਪਹਿਲਾਂ ਬੱਚਿਆਂ ਨੂੰ ਸਮੇਂ ਸਿਰ ਵਾਪਸ ਲਿਆਉਣ ਦੀ ਕੋਸ਼ਿਸ਼ ਕਰੋ। ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਬੱਚਿਆਂ ਨਾਲ ਥੋੜ੍ਹਾ ਸਮਾਂ ਕੱਢ ਕੇ ਪੁਰਾਣੀ ਕੀਤੀ ਗਈ ਪੜ੍ਹਾਈ 'ਤੇ ਇੱਕ ਵਾਰੀ ਦੁਬਾਰਾ ਨਜ਼ਰ ਫੇਰੋ। ਇਸ ਨਾਲ ਉਹਨਾਂ ਦੀ ਸਕੂਲ ਆਉਣ ਦੀ ਤਿਆਰੀ ਪੱਕੀ ਹੋ ਜਾਏਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ, ਸਾਰਿਆਂ ਬੱਚਿਆਂ ਨੂੰ ਹੌਲੀਡੇ ਹੋਮਵਰਕ ਮਿਲਿਆ ਹੋਇਆ ਹੈ। ਉਹਨਾਂ ਨੂੰ ਪ੍ਰੇਰਿਤ ਕਰੋ ਕਿ ਆਪਣਾ ਹੌਲੀਡੇ ਹੋਮਵਰਕ ਸਕੂਲ ਆਉਣ ਤੋਂ ਪਹਿਲਾਂ ਪੂਰਾ ਕਰਨ ਤੇ ਜੇਕਰ ਉਹਨਾਂ ਨੇ ਹੌਲੀਡੇ ਹੋਮਵਰਕ ਪੂਰਾ ਨਹੀਂ ਵੀ ਕੀਤਾ, ਫਿਰ ਵੀ ਉਹਨਾਂ ਨੂੰ ਪ੍ਰੇਰਿਤ ਕਰੋ ਕਿ ਉਹ ਪਹਿਲੇ ਦਿਨ ਸਕੂਲ ਜ਼ਰੂਰ ਜਾਣ। ਆਖਰੀ ਤੇ ਬਹੁਤ ਜ਼ਰੂਰੀ ਚੀਜ਼, ਬੱਚਿਆਂ ਨੂੰ ਇਹ ਕਹਿ ਕੇ ਸਕੂਲ ਆਉਣ ਲਈ ਪ੍ਰੇਰਿਤ ਕਰੋ ਕਿ ਉਹ ਆਪਣੇ ਦੋਸਤਾਂ ਨੂੰ ਮਿਲਣਗੇ, ਉਹਨਾਂ ਨੂੰ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਖੇਡ ਖੇਡਣ ਨੂੰ ਮਿਲਣਗੇ ਅਤੇ ਦਿਲਚਸਪ ਗਤੀਵਿਧੀਆਂ ਵਿੱਚ ਹਿੱਸਾ ਲੈਣ ਦਾ ਮੌਕਾ ਵੀ ਮਿਲੂਗਾ। ਜੇਕਰ ਹੋ ਸਕਦਾ ਤੇ ਆਪਣੇ ਬੱਚਿਆਂ ਨਾਲ ਟਾਈਮ ਕੱਢ ਕੇ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਜ਼ਰੂਰ ਕਰੋ ਤੇ ਪਹਿਲੇ ਦਿਨ ਉਹਨਾਂ ਨੂੰ ਸਕੂਲ ਛੱਡਣ ਵੀ ਆਓ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਿਆਨ ਦੇ ਕੇ ਆਪਾਂ ਆਪਣੇ ਬੱਚਿਆਂ ਨੂੰ ਸਕੂਲ ਵਾਪਸ ਭੇਜ ਦੇਣਾ ਪਹਿਲੀ ਜੁਲਾਈ ਨੂੰ। ਆਪਾਂ ਉਹਨਾਂ ਨੂੰ ਕਹਿਣਾ ਕਿ ਆਓ ਪੁੱਤ, ਮੁੜ ਸਕੂਲ ਚਲੀਏ।